ਤੇ ਅਸੀਂ 10-15 ਮਿੰਟ ਬਾਅਦ ਅਸੀਂ ਵੀ ਘਰੇ ਆ ਹੀ ਗਏ ਸੀਗੇ। ਤੇ 15-20 ਮਿੰਟ ਬਾਅਦ ਉਹਨਾਂ ਨੇ ਫੋਨ ਕੀਤਾ।
ਕੀ ਤੁਹਾਡੇ ਵੱਲੋਂ ਮਤਲਬ ਕਿ ਉਹਨਾਂ ਨੂੰ ਗਾਲ ਕੱਢੀ ਗਈ ਸੀ, ਕੁਝ ਧੱਕਾਸ਼ਾਹੀ ਕੀਤੀ ਗਈ ਸੀ?
ਜੀ, ਮੈਂ ਮੁੰਡੇ ਨਾਲ ਗਿਆ ਸੀਗਾ, ਕਹਿੰਦੇ ਪੈਸੇ ਲੈਣੇ ਆ, ਮੈਂ ਕਿਹਾ ਚਲੋ ਚੱਲਦੇ ਆ। ਅਸੀਂ ਉਹਨੂੰ ਕਿਹਾ ਪੈਸੇ ਦੇ ਦਿਓ, ਤੇ ਉਹ ਕਹਿੰਦਾ ਮੁੰਡਾ ਆ ਰਿਹਾ, ਅੱਧੇ ਘੰਟੇ ਤੱਕ ਤੁਹਾਡੇ ਘਰੇ ਆ ਕੇ ਫੜਾ ਜਾਂਦੇ ਆ। ਉਹ ਸੀਗੇ ਮਤਲਬ ਕਿ 15-20 ਜਣੇ ਸੀਗੇ, ਬਾਕੀਆਂ ਦਾ ਮੈਨੂੰ ਪਤਾ ਨਹੀਂ ਹੈਗਾ। ਜਿਹੜੇ ਚਾਰ ਪੰਜ ਸੀਗੇ ਮੇਨ ਮੇਨ, ਉਹ ਮੈਨੂੰ ਸਾਰਿਆਂ ਦਾ ਪਤਾ।
ਗੰਦੇ ਹੀ ਕਵਾਂਗਾ ਮੈਂ ਤਾਂ ਵੀ ਗੰਦੇ ਲੋਕ ਐਦਾਂ ਦੇ ਸਾਡੇ। ਆਹ ਜਵਾਨ ਮੁੰਡਾ ਹੈਗਾ, ਆਹ ਕੀ ਜਵਾਨੀ ਹਜੇ, ਆਹ ਦਾਤ ਨਾਲ ਵਾਹ ਰੋਲਿਆ ਪਿਆ ਹੈਗਾ। ਦੋ ਨੰਬਰ ਦੇ ਭਈਏ, ਭਈਏ ਕਹੂੰ ਮੈਂ, ਪ੍ਰਵਾਸੀ ਨਹੀਂ ਕਹੂੰਗਾ, ਭਈਏ ਦੋ ਨੰਬਰ ਦੇ ਆਉਂਦੇ ਆ। ਉਹਦੇ ਵਿੱਚ ਕੀ ਆਉਂਦਾ, ਇਹਦੇ ਟਰਾਂਸਪੋਰਟ ਨਗਰ ਦੇ ਵਿੱਚ ਪੁੱਛਣ ਵਾਲਾ ਵੇ ਵੀ ਟਰਾਂਸਪੋਰਟ ਨਗਰ ਦੇ ਵਿੱਚ ਕਿੱਦਾਂ ਗੱਡੀਆਂ, ਬੱਸਾਂ ਕਿੱਦਾਂ ਖੜ੍ਹ ਜਾਣੀਆਂ, ਜਦੋਂ ਆਪਣੇ ਲੁਧਿਆਣੇ ਸ਼ਹਿਰ ਦੇ ਵਿੱਚ ਬੱਸ ਅੱਡਾ ਬਣਿਆ ਹੋਇਆ ਨਾ, ਉੱਥੇ ਕਿਉਂ ਨਹੀਂ ਬੱਸਾਂ ਲਹਿੰਦੀਆਂ ਨੇ? ਇਹ ਦੋ ਨੰਬਰ ਦਾ ਭਈਆ ਜਿਹੜਾ ਆਉਂਦਾ, ਉਹਦੇ ਵਿੱਚ ਚੌਲਾਂ ਦੇ ਵਿੱਚ ਕੀ ਪਤਾ ਅਸਲਾ ਵੀ ਲੈ ਕੇ ਆਉਂਦੇ ਹੋਣ। ਤੇ ਉਹ ਇੱਥੇ ਚੌਲਾਂ ਦੇ ਵਿੱਚ ਲਿਆ ਕੇ, ਇੱਥੇ ਲਿਆ ਕੇ ਤਾਂ ਸਾਡੇ ਤਾਂ ਇੱਕ ਪੰਜਾਬੀ ਦੀ ਸਿਰਫ 2000 ਰੁਪਏ ਦੀ ਕੀਮਤ ਹੈ।
P9 News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਆਪਣਾ ਹੋਸਟ ਅਤੇ ਦੋਸਤ ਗੋਮਸੀ। ਪ੍ਰਵਾਸੀਆਂ ਦੇ ਵੱਲੋਂ ਜਿਹੜਾ ਹੈ ਪਹਿਲਾਂ ਪੰਜਾਬ ਦੇ ਵਿੱਚ ਆਇਆ ਜਾਂਦਾ ਹੈ। ਅਕਸਰ ਪ੍ਰਵਾਸੀਆਂ ਦੇ ਮੁੱਦੇ ਜਿਹੜੇ ਨੇ ਅਸੀਂ ਚੱਕਦੇ ਹਾਂ। ਪ੍ਰਵਾਸੀਆਂ ਵੱਲੋਂ ਪਹਿਲਾਂ ਪੰਜਾਬ 'ਚ ਆਇਆ ਜਾਂਦਾ ਹੈ, ਪੰਜਾਬੀਆਂ ਕੋਲੋਂ ਕੰਮ ਮੰਗਿਆ ਜਾਂਦਾ ਹੈ। ਪੰਜਾਬੀ ਖੁੱਲ੍ਹੇ ਦਿਲ ਦੇ ਪ੍ਰਵਾਸੀਆਂ ਨੂੰ ਜਦੋਂ ਖੁੱਲ੍ਹੇ ਦਿਲ ਨਾਲ ਕੰਮ ਦਿੰਦੇ ਨੇ ਤਾਂ ਪ੍ਰਵਾਸੀ ਉਹੀ ਪੰਜਾਬੀਆਂ ਤੇ ਭਾਰੀ ਪੈ ਜਾਂਦੇ ਨੇ। ਅੱਜ ਇੱਕ ਨਵਾਂ ਮਾਮਲਾ ਜਿਹੜਾ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਕਿ ਇੱਕ ਪ੍ਰਵਾਸੀਆਂ ਦੇ ਵੱਲੋਂ ਜਿਹੜਾ ਹੈ ਪੰਜਾਬੀ ਮੁੰਡਿਆਂ ਦੇ ਉੱਤੇ 1500 ਰੁਪਏ ਦੇ ਪਿੱਛੇ ਜਿਹੜੇ ਨੇ ਦਾਤ ਮਾਰੇ ਗਏ ਨੇ। ਜਿਨ੍ਹਾਂ ਦੇ ਉੱਤੇ ਹਮਲਾ ਹੋਇਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਭਾਈ, ਮੇਰਾ ਦੇਵ ਕੁਮਾਰ ਨਾਮ ਹੈ।
ਕੀ ਮਾਮਲਾ ਹੈ ਸਾਰਾ, ਇੱਕ ਵਾਰ ਦੱਸੋਗੇ?
ਭਾਈ, ਮੈਂ ਨਾ ਇੱਕ 13 ਤਰੀਕ ਨੂੰ ਲੋਹੜੀ ਦਾ ਬੁਕਿੰਗ ਲਾਈ ਸੀਗੀ।
ਜੀ।
ਤੇ ਉੱਥੇ ਨਾ ਮਤਲਬ ਉਹਨਾਂ ਨੇ ਉਸ ਟਾਈਮ ਮੈਨੂੰ 2000 ਰੁਪਏ ਦਿੱਤੇ ਸੀਗੇ ਤੇ 1500 ਰੁਪਏ ਮੇਰੇ ਰਹਿ ਗਏ ਸੀਗੇ। ਉਹਨਾਂ ਤੋਂ ਮੈਂ ਮਤਲਬ ਡੇਲੀ ਡੇਲੀ ਮੰਗਦਾ ਸੀਗਾ ਤੇ ਉਹਨਾਂ ਨੇ ਨਹੀਂ ਦਿੱਤੇ ਸੀਗੇ। ਤੇ ਮੈਨੂੰ ਤੇ 3 ਤਰੀਕ ਨੂੰ ਲੋੜ ਸੀਗੀ ਤੇ ਮੈਂ ਉਹਨਾਂ ਦੇ ਘਰੇ ਗਿਆ। ਮੈਂ ਤੇ ਮੇਰੇ ਭਰਾ ਗਏ ਸੀਗੇ ਦੋ। ਤੇ ਮੈਂ ਉੱਥੇ ਜਾ ਕੇ ਉਹ ਮੁੰਡੇ ਨੂੰ ਬਾਹਰ ਬੁਲਾਇਆ ਉਹਦੇ ਘਰੋਂ। ਮੈਂ ਕਿਹਾ, "ਭਾਈ, ਮੈਨੂੰ ਪੇਮੈਂਟ ਦੇ ਦੇ।" ਉਹਨੇ ਪਹਿਲਾਂ ਕਿਹਾ, "ਜੀ, ਮੈਂ ਹੁਣੇ ਨਹੀਂ ਦੇਣਾ, ਮੈਂ ਥੋੜ੍ਹੀ ਦੇਰ ਰੁਕ ਕੇ ਦੇਊਂਗਾ।" ਫਿਰ ਬਾਅਦ ਚ ਕਹਿੰਦਾ, "ਜੀ ਚੱਲ ਕੋਈ ਨਹੀਂ, 10-15 ਮਿੰਟ ਰੁਕ ਜਾ, ਤੇ ਮੈਂ ਮਤਲਬ ਤੇ ਜਿਹੜੇ ਜਿਹੜੇ ਮੁੰਡੇ ਨੇ ਡੀਜੇ ਬੁੱਕ ਕਰਾਇਆ ਸੀ, ਮੈਂ ਉੱਥੇ ਆਨਾ ਵਾਂ ਤੇ ਤੇਰੇ ਨਾਲ ਗੱਲ ਕਰਕੇ ਉੱਥੇ ਪੇਮੈਂਟ ਦੇ ਦੂੰਗਾ।" ਅੱਛਾ। ਮੈਂ ਕਿਹਾ, "ਠੀਕ ਆ।" ਤੇ ਅਸੀਂ ਉੱਧਰੋਂ ਘਰੇ ਆਏ ਤੇ ਅਸੀਂ 10-15 ਮਿੰਟ ਬਾਅਦ ਅਸੀਂ ਵੀ ਘਰੇ ਆ ਹੀ ਗਏ ਸੀਗੇ। ਤੇ 15-20 ਮਿੰਟ ਬਾਅਦ ਉਹਨਾਂ ਨੇ ਫੋਨ ਕੀਤਾ ਮੈਨੂੰ ਜੀ, "ਬਾਈ, ਤੂੰ ਕਿੱਥੇ ਆ?" ਮੈਂ ਕਿਹਾ, "ਮੈਂ ਘਰੇ ਬੈਠਾ ਵਾਂ।" ਕਹਿੰਦਾ, "ਚੱਲ ਬਾਹਰ ਆ ਜਾ ਰੋਡ ਤੇ।" ਮੈਂ ਕਿਹਾ, "ਰੋਡ ਤੇ ਨਹੀਂ ਬਾਈ, ਮੈਂ ਘਰੇ ਹੀ ਆ।" ਮੈਂ ਘਰੇ ਬੈਠਾ, ਮੇਰੇ ਨਾਲ ਮੇਰਾ ਵੱਡਾ ਭਰਾ ਤੇ ਇੱਕ ਛੋਟਾ ਭਰਾ ਸੀਗਾ। ਠੀਕ ਹੈ। ਅਸੀਂ ਗੱਲਾਂ ਗੁੱਲਾਂ ਕਰਦੇ ਪਏ ਸੀ, ਮਹੱਲੇ ਵਾਲੇ ਦੋ ਚਾਰ ਮਹੱਲੇ ਵਾਲੇ ਬੰਦੇ ਸੀਗੇ ਉੱਥੇ। ਗੱਲ ਕਰਦੇ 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 ਮਤਲਬ ਅਚਾਨਕ ਹੀ ਉਹਨਾਂ ਨੇ ਹਮਲਾ ਕਰਤਾ।
ਅੱਛਾ, ਕੋਈ ਬਹਿਸ ਬਸਾਈ ਹੋਈ ਸੀ ਤੁਹਾਡੇ ਵੱਲੋਂ? ਕੋਈ ਮਤਲਬ ਗਾਲਾਂ ਕੱਢੀ ਗਈ ਸੀ ਉਹਨਾਂ ਨੂੰ, ਕੀ ਸੀ?
ਨਹੀਂ, ਕੋਈ ਗਾਲਾਂ ਗੂਲਾਂ ਕੋਈ ਨਹੀਂ ਕੱਢੀ ਗਈ ਜੀ। ਉਹਨਾਂ ਨੂੰ ਬਸ ਇੰਨਾ ਕਿਹਾ ਜੀ ਪੈਸੇ ਦੇ ਦਿਓ। ਠੀਕ ਆ, ਤੇ ਉਹ ਮਤਲਬ ਗੱਲ ਗੁੱਲ ਕਰਦੇ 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 ਉਹਨਾਂ ਨੂੰ ਪਤਾ ਨਹੀਂ ਕੀ ਮਨ ਚ ਆਇਆ, ਉਹਨਾਂ ਨੇ ਮਤਲਬ ਪਹਿਲਾਂ ਮੇਰੇ ਭਰਾ ਦੇ ਕਰਾਈ ਦਾਤ।
ਤੁਸੀਂ ਕਿੰਨੇ ਮੁੰਡੇ ਸੀ ਟੋਟਲ?
ਅਸੀਂ ਤਿੰਨ ਮੁੰਡੇ ਸੀਗੇ ਜੀ।
ਤੇ ਉਹ ਕਿੰਨੇ ਸੀਗੇ?
ਉਹ ਘੱਟੋ ਘੱਟ 15-20 ਮੁੰਡੇ ਸੀਗੇ।
15-20 ਮੁੰਡੇ ਸੀਗੇ।
ਹਾਂਜੀ।
ਤੇ ਤੁਹਾਡੇ ਨਾਲ ਹੋਰ ਕਿਹਦਾ ਨੁਕਸਾਨ ਕੀਤਾ ਉਹਨਾਂ ਨੇ?
ਮੇਰੇ ਇੱਕ ਵੱਡੇ ਭਰਾ ਦਾ ਤੇ ਮੇਰਾ ਉਸ ਤੋਂ ਵੱਡਾ ਭਰਾ ਆ ਤੇ ਇੱਕ ਛੋਟਾ ਭਰਾ ਸੀ ਉਹਦਾ।
ਅੱਛਾ, ਸਾਰਿਆਂ ਦੇ ਹੀ ਮਾਰਿਆ ਮਤਲਬ ਉਹਨੇ?
ਹਾਂਜੀ।
ਤੇ ਬਾਈ, ਤੁਹਾਡੇ ਨਾਲ ਗੱਲ ਕਰਾਂ, ਕੀ ਨਾਮ ਹੈ ਤੁਹਾਡਾ?
ਹਰਦੀਪ ਜੀ।
ਤੇ ਤੁਹਾਨੂੰ ਵੀ ਮਤਲਬ ਇੰਨੀਆਂ ਜ਼ਿਆਦਾ ਸੱਟਾਂ ਲੱਗੀਆਂ, ਤੁਹਾਡੇ ਸਿਰ ਤੇ ਵੀ ਜਿਹੜੀ ਸੱਟ ਲੱਗੀ ਹੋਈ ਹੈ ਤੇ ਹੱਥ ਤੇ ਵੀ ਲੱਗੀ ਹੋਈ ਹੈ, ਵੀ ਕਿੰਨੇ ਟਾਂਕੇ ਲੱਗੇ ਤੁਹਾਡੇ ਤੇ ਕੀ ਮਾਰਿਆ ਸੀ ਉਹਨਾਂ ਨੇ ਤੁਹਾਡੇ?
ਜੀ, ਮੇਰੇ ਦਾਤ ਮਾਰੇ ਜੀ ਉਹਨਾਂ ਨੇ, ਸਿਰ ਤੇ 18 ਟਾਂਕੇ ਲੱਗੇ, ਹੱਥ ਤੇ ਚਾਰ ਲੱਗੇ ਹੋਏ।
ਹੱਥ ਤੇ ਚਾਰ ਟਾਂਕੇ ਲੱਗੀ। ਕੀ ਤੁਹਾਡੇ ਵੱਲੋਂ ਮਤਲਬ ਕਿ ਉਹਨਾਂ ਨੂੰ ਗਾਲ ਕੱਢੀ ਗਈ ਸੀ, ਕੁਝ ਧੱਕਾਸ਼ਾਹੀ ਕੀਤੀ ਗਈ ਸੀ?
ਜੀ, ਮੈਂ ਮੁੰਡੇ ਨਾਲ ਗਿਆ ਸੀਗਾ, ਕਹਿੰਦੇ ਪੈਸੇ ਲੈਣੇ ਆ, ਮੈਂ ਕਿਹਾ ਚਲੋ ਚੱਲਦੇ ਆ। ਅਸੀਂ ਉਹਨੂੰ ਕਿਹਾ ਪੈਸੇ ਦੇ ਦਿਓ ਤੇ ਉਹ ਕਹਿੰਦਾ ਮੁੰਡਾ ਆ ਰਿਹਾ, ਅੱਧੇ ਘੰਟੇ ਤੱਕ ਤੁਹਾਡੇ ਘਰੇ ਆ ਕੇ ਫੜਾ ਜਾਂਦੇ ਆ। ਅੱਛਾ। ਬਾਅਦ ਚ ਮੈਨੂੰ ਤਾਂ ਪਤਾ ਨਹੀਂ, ਮੈਂ ਚਲੇ ਗਿਆ ਉੱਧਰੋਂ ਤੇ ਇਹਦੇ ਘਰੇ ਆਏ ਕਿਤੇ ਤੇ ਇਹ ਕਹਿੰਦਾ ਆਈਂ, ਉਹ ਮੁੰਡੇ ਆਏ ਆ ਤੇ ਪੈਸੇ ਪੂਏ ਪਤਾ ਨਹੀਂ ਦੇਣੇ ਹੋਣੇ ਉਹਨਾਂ ਨੇ। ਮੈਂ ਉੱਧਰ ਗਲੀ 'ਚ ਗਿਆ ਜੇ ਜਾਨੂੰ ਤਾਂ ਇਹਨਾਂ ਨਾਲ ਲੜ ਲੁੜ ਪਏ ਸੀਗੇ, ਇਹਨਾਂ ਨੇ ਦਾਤ ਦੂਤ ਮਾਰਤੇ। ਜਦੋਂ ਮੈਂ ਆਇਆ, ਇਹ ਕਹਿੰਦਾ, ਉਹ ਮੁੰਡਾ ਸੀਗਾ ਰੋਸ਼ਨ ਮੇਰਾ ਯਾਰ ਦੋਸਤ, ਉਹ ਕਹਿੰਦਾ ਮੇਰੇ ਦਾਤ ਮਾਰਤਾ ਇਹਨਾਂ ਨੇ। ਮੈਂ ਇੱਕ ਮੁੰਡੇ ਨੂੰ ਫੜਿਆ ਜਿਹਨੇ ਦਾਤ ਮਾਰਿਆ ਸੀਗਾ। ਮੈਂ ਕਿਹਾ ਤੂੰ ਦਾਤ ਕਾਹਤੋਂ ਮਾਰਿਆ, ਦੱਸ ਤਾਂ ਸਹੀ। ਉਹਨਾਂ ਨੇ ਪਿੱਛੋਂ ਪਤਾ ਨਹੀਂ ਤਿੰਨ ਚਾਰ ਜਣੇ ਆਏ, ਉਹਨਾਂ ਨੇ ਮੇਰੇ ਵੀ ਦਾਤ ਮਾਰਤਾ। ਉਹ ਸੀਗੇ ਮਤਲਬ ਕਿ 15-20 ਜਣੇ ਸੀਗੇ, ਬਾਕੀਆਂ ਦਾ ਮੈਨੂੰ ਪਤਾ ਨਹੀਂ ਹੈਗਾ। ਜਿਹੜੇ ਚਾਰ ਪੰਜ ਸੀਗੇ ਮੇਨ ਮੇਨ, ਉਹ ਮੈਨੂੰ ਸਾਰਿਆਂ ਦਾ ਪਤਾ।
ਤੇ ਇਹ ਮਾਮਲਾ ਜਿਹੜਾ ਹੈ ਤੁਹਾਡੇ ਘਰ ਦੇ ਬਾਹਰ ਹੋਇਆ ਸਾਰਾ ਕੁਝ?
ਇਹ ਜੀ ਦੇਵ ਦੇ ਘਰ ਦੇ ਬਾਹਰ ਹੋਇਆ ਸੀਗਾ ਜੀ। ਇਹਨਾਂ ਨੇ ਮੈਨੂੰ ਉੱਥੇ ਸੱਦਿਆ, ਮਤਲਬ ਕਿ ਮੇਰਾ ਘਰ ਥੋੜ੍ਹਾ ਜਿਹਾ ਦੂਰ ਪੈ ਜਾਂਦਾ ਉਹਨਾਂ ਦੀ ਗਲੀ ਚੋਂ, ਤੇ ਮੈਂ ਇਹਨਾਂ ਦੀ ਗਲੀ 'ਚ ਗਿਆ ਤੇ ਇਹਨਾਂ ਨੇ ਮੇਰੇ, ਉਹਨਾਂ ਮੈਂ ਗੱਲ ਕਰ ਰਿਹਾ ਸੀਗਾ ਮੁੰਡੇ ਨਾਲ ਕਿ ਹਾਂ ਦੱਸ ਕੀ ਹੋਇਆ, ਉਹਨਾਂ ਨੇ ਪਿੱਛੋਂ ਮੇਰੇ ਦਾਤ ਕਰਾ ਤੇ।
ਤੇ ਤੁਸੀਂ ਕੋਈ ਮਤਲਬ ਉਹਨਾਂ ਨਾਲ ਬਹਿਸ ਬਸਾਈ ਕੀਤੀ ਸੀ ਜਾਂ ਗਾਲ ਵਗੈਰਾ ਕੱਢੀ ਗਈ ਸੀ ਕੁਝ?
ਕੁਛ ਵੀ ਬਹਿਸ ਬਸਈਆ ਨਹੀਂ ਕੀਤਾ ਜੀ, ਕੁਛ ਵੀ ਗਰਮ ਨਹੀਂ ਹੋਏ। ਉਹਦੇ ਘਰ ਦੇ ਬਾਹਰ ਗਏ ਸੀ, ਉਹਨਾਂ ਦੇ ਘਰ ਦੇ ਬਾਹਰ ਦੋ ਭਾਈ ਹੈਗੇ ਆ, ਆਪਣੇ ਨਾਲ ਵਧੀਆ ਬੋਲਦੇ ਆ, ਉਹਨਾਂ ਨੂੰ ਵੀ ਪੁੱਛ ਲਿਓ ਚਾਹੇ। ਆਪਾਂ ਕੋਈ ਗਾਲੀ ਗਲੋਚ ਨਹੀਂ। ਉਹਨੂੰ ਕਿਹਾ ਸੁੱਖੇ ਵੀਰੇ ਪੈਸੇ ਦੇ ਦੀਂ ਇਹਨੂੰ, ਪੈਸੇ ਲੋੜ ਆ, ਇਹਦੇ ਘਰੇ ਥੋੜ੍ਹੀ ਪ੍ਰੋਬਲਮ ਆ। ਕਹਿੰਦਾ ਚਲੋ ਠੀਕ ਆ, ਮੁੰਡਾ ਆਂਦਾ, ਅੱਧੇ ਘੰਟੇ ਤੱਕ ਤੁਹਾਨੂੰ ਫੜਾ ਜਾਂਦੇ ਪੈਸੇ। ਬਾਅਦ ਚ ਪਤਾ ਨਹੀਂ ਕੀ ਅੱਧੇ ਘੰਟੇ ਬਾਅਦ ਆਏ ਉਹ 15-20 ਜਣੇ ਲੈ ਕੇ ਦਾਤ ਦੂਤ ਮਾਰ ਕੇ ਚਲੇ ਗਏ।
ਬਹੁਤ ਬਹੁਤ ਸ਼ੁਕਰੀਆ। ਵੀ ਤੁਸੀਂ ਦੇਖੋ ਵੀ ਇੱਕ ਤਾਂ ਇਹ ਇਸ ਟਾਈਮ ਸਾਡੇ ਨਾਲ ਕੁਲਦੀਪ ਨਿਹੰਗ ਜੀ ਮੌਜੂਦ ਨੇ, ਵੀ ਇੰਨਾ ਕਿਹਾ ਗਿਆ ਵੀ ਸ਼ੁਰੂ ਤੋਂ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਤੋਂ ਲੈ ਕੇ ਗੁਰੂ ਨਾਨਕ ਦੇਵ ਜੀ ਦੀ ਅਗਰ ਗੱਲ ਕਰੀਏ ਤਾਂ ਉਸ ਵੇਲੇ ਵੀ ਸਿੱਖ ਜਿਹੜੇ ਨੇ ਉਹ ਲੋਕਾਂ ਦੇ ਨਾਲ ਖੜਦੇ ਸੀ, ਲੋਕਾਂ ਦੇ ਹਿੱਤ ਦੀ ਗੱਲ ਕਰਦੇ ਸੀਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੁਹਾਨੂੰ ਦੱਸ ਹੀ ਦਿੱਤਾ, ਕੁਲਦੀਪ ਸਿੰਘ ਜਥੇਦਾਰ ਮੇਰਾ ਨਾਂ ਤੇ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਦੀ ਰੇਨ ਦੇਣ ਦੇ ਹੇਠਾਂ ਸੇਵਾ ਕਰਦੇ ਹੈਗੇ ਆ, ਜੋ ਕਿ ਅੱਜ ਸਾਡੇ ਕੋਲੇ ਦੁਬਾਰਾ ਫੇਰ ਕੇਸ ਆ ਚੁੱਕਿਆ ਹੈਗਾ ਇੱਕ ਮੁੰਡੇ ਦਾ, ਵੀ ਇਹਦੇ ਵਿੱਚ 1500 ਰੁਪਏ ਪਿੱਛੇ ਦਾਤ ਮਾਰੇ ਗਏ ਹੈਗੇ ਆ। ਵੀ ਦੱਸੋ ਵੀ ਉਹ ਪ੍ਰਵਾਸੀਆਂ ਨੂੰ ਮੈਂ ਪੁੱਛਣਾ ਚਾਹੁੰਦਾ ਹੈਗਾ ਵੀ ਤੁਸੀਂ ਇੱਕ 15 ਰੁਪਏ ਪਿੱਛੇ, 1500 ਰੁਪਏ ਪਿੱਛੇ ਇੱਕ ਬੰਦੇ ਨੂੰ ਦਾਤ ਮਾਰਦੇ ਆ, ਇਹਦੀ ਨਾ ਸਿਰ ਦੇ ਵਿੱਚੋਂ ਜਿਹੜਾ ਉਹ ਨਹੀਂ ਹੁੰਦਾ, ਕੀ ਕਹਿੰਦੇ ਹੁੰਦੇ ਆ, ਚਰਬੀ, ਚਰਬੀ ਨਿਕਲ ਆਈ ਹੈਗੀ ਹੈ ਬਾਹਰ। ਅੱਛਾ। ਉਹ ਡਾਕਟਰ, ਮੈਂ ਡਾਕਟਰਾਂ ਦੇ ਕਹਿਣ ਤੇ ਕਹਿ ਰਿਹਾ, ਰਿਪੋਰਟਾਂ ਜਿਹੜੀਆਂ ਡਾਕਟਰਾਂ ਨੇ ਦੱਸੀਆਂ, ਕਹਿੰਦੇ ਵੀ ਇਹ ਪਾਗਲ ਹੋ ਸਕਦਾ ਹੈਗਾ ਜੇ ਤਾਂ ਸਹੀ ਟਾਈਮ ਤੇ ਇਲਾਜ ਨਾ ਹੋਇਆ। ਵੀ ਉਹ ਪ੍ਰਵਾਸੀਆਂ ਨੂੰ ਪੁੱਛਣਾ ਚਾਹੁੰਦੇ ਅਸੀਂ ਵੀ ਤੁਸੀਂ ਪਤੰਦਰੋ, ਵੀ ਤੁਸੀਂ ਪੰਜਾਬ ਦੇ ਵਿੱਚ ਇੱਕ ਕੰਮ ਕਰਦੇ ਹੋ, ਇੱਕ ਖਾਂਦੇ ਹੋ, ਇੱਕ ਰਹਿੰਦੇ ਹੋ, ਇੱਕ ਫੇਰ ਤੁਸੀਂ ਸਾਡੇ ਸਿਰਾਂ ਦੇ ਉੱਤੇ ਦਾਤ ਮਾਰਦੇ ਪਏ ਹੋ। ਇਹ ਕਿਹੜੀ ਕਾਪੀ ਦੇ ਵਿੱਚ ਲਿਖਿਆ ਹੋਇਆ ਵੀ
ਇਹ ਤਾਂ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੀਆਂ ਜੜ੍ਹਾਂ ਤੇ ਸਿੱਧਾ ਵਾਰ ਕੀਤਾ ਜਾ ਰਿਹਾ ਹੈ।
ਮੈਂ ਕਿਹਾ ਸਾਡੀ ਜਵਾਨੀ ਖਤਮ ਕਰਦੇ ਪਏ ਆ। ਆਹ ਹੁਣ ਮੁੰਡਾ ਜਵਾਨ ਹੈ, ਇਹਦਾ ਹੁਣ ਜੇ ਪਾਗਲ ਹੋ ਗਿਆ ਕਿੱਥੇ ਜਾਊਗਾ ਯਾਰ? ਮੈਂਟਲ ਹੋ ਗਿਆ ਕਿੱਥੇ ਜਾਊਗਾ? ਜੇ ਕੱਲ੍ਹ ਨੂੰ ਜਾਨ ਵੀ ਜਾ ਸਕਦੀ ਹੈਗੀ ਆ। ਜੇ ਮੈਂਟਲ ਹੋ ਗਿਆ, ਮਹਾਰਾਜ ਨਾ ਕਰੇ, ਸਰਟੀਫਿਕੇਟ ਮੈਨੂੰ ਮੈਂਟਲ ਦਾ ਮਿਲ ਗਿਆ, ਕੱਲ੍ਹ ਨੂੰ ਇਹਦੇ ਮੈਂਟਲ ਪੁਣੇ ਦੇ ਵਿੱਚ ਕੋਈ ਗੱਲਬਾਤ ਹੋ ਜਾਵੇ, ਕੱਲ੍ਹ ਨੂੰ ਉਹੀ ਖੰਡਾ ਫੜ ਕੇ, ਦਾਤ ਫੜ ਕੇ ਉਹਨਾਂ ਦੇ ਘਰੇ ਵੜ ਜਾਵੇ, ਅਗਲਾ ਤਾਂ ਮੈਂਟਲ ਹੋਇਆ ਨਾ। ਕੱਲ੍ਹ ਨੂੰ ਅਗਲੇ ਨੇ ਕਹਿਣਾ ਮੈਂਟਲ ਨੇ ਮਾਰਿਆ ਹੈਗਾ। ਮੈਂਟਲ ਸਾਡੇ ਪ੍ਰਵਾਸੀ ਕਰਦੇ ਪਏ ਨਾ। ਇੱਕ ਪ੍ਰਵਾਸੀ ਨਹੀਂ ਕਹੂੰ, ਭਈਏ ਕਹੂੰਗਾ ਮੈਂ ਉਹਨਾਂ ਨੂੰ, ਜਿਹੜੇ ਸ਼ਰਾਰਤੀ ਆ, ਜਿਹੜੇ ਇਦਾਂ ਦੇ ਕੰਮ ਕਰਦੇ ਹੈਗੇ ਆ। ਯਾਰ, ਸਾਡੇ ਪੰਜਾਬ ਦੇ ਵਿੱਚ ਤੁਹਾਨੂੰ ਕਿਉਂ ਇਦਾਂ ਦੀਆਂ ਹਰਕਤਾਂ ਕਰਦੇ ਆ? ਕਿਉਂ ਗੰਦਾ ਕੰਮ, ਗੰਦਾਪਨ ਦਿਖਾਉਣੇ ਹੈਗੇ ਆ? ਇੰਨੇ ਕੇਸ ਆ ਚੁੱਕੇ ਸਾਡੇ ਕੋਲੇ ਸਾਰੇ ਪ੍ਰਵਾਸੀਆਂ ਦੇ, ਸਾਰੇ ਭਈਆਂ ਦੇ।
ਲੱਗਦਾ ਨਹੀਂ ਵੀ ਪੰਜਾਬੀਆਂ ਦਾ ਹੱਥ ਹੈ, ਪ੍ਰਵਾਸੀਆਂ ਨੂੰ ਸਿਰ ਤੇ ਚੜ੍ਹਾ ਕੇ ਰੱਖਿਆ ਹੋਇਆ, ਪੰਜਾਬੀਆਂ ਨੇ ਹੀ ਰੱਖਿਆ ਹੋਇਆ ਹੈ?
ਯਾਰ, ਤੈਨੂੰ ਕਹੀ ਹੈ ਨਾ, ਚੋਰਾਂ ਨਾਲ ਕੁੱਤੀ ਮਿਲ ਗਈ ਆ। ਜਦੋਂ ਕੁੱਤੀ ਪੰਜਾਬੀ ਜਦੋਂ ਭਈਆਂ ਨਾਲ ਮਿਲ ਜਾਵੇ ਤੇ ਫਿਰ ਹੋਣਾ ਹੀ ਆ। ਹੁਣ ਭਈਏ ਜਿਹੜੇ ਪੰਜਾਬੀ ਆ, ਉਹ ਤਾਂ ਘਰੇ ਵਾੜ ਕੇ ਰੱਖਦੇ ਹੈਗੇ ਪੰਜਾਬੀਆਂ ਨੂੰ, ਉਹੀ ਤਾਂ ਭਈਆਂ ਨੂੰ ਸਹਿ ਦਿੰਦੇ ਪਏ ਹੈਗੇ ਆ। ਉਹੀ ਪਹਿਲਾਂ ਤਾਂ ਬਾਹਰ ਖੜ੍ਹਾ ਕਰ ਲੈਣਗੇ, ਫਿਰ ਹੌਲੀ ਹੌਲੀ ਮੰਜੇ ਤੇ ਬਿਠਾ ਲੈਣਗੇ, ਮੰਜੇ ਤੋਂ ਰਸੋਈਆਂ 'ਚ ਵਾੜ ਲੈਣਗੇ, ਰਸੋਈਆਂ ਤੋਂ ਫਿਰ ਸਾਡੇ ਸਿਰ 'ਚ ਦਾਤ ਮਾਰਨ ਲੱਗ ਜਾਂਦੇ ਹੈਗੇ। ਇਹ ਤਾਂ ਪੰਜਾਬੀਆਂ ਦੀ ਆਪਣੀ ਗਲਤੀ ਹੈ ਨਾ, ਸਾਡੇ ਪੰਜਾਬ ਦੀ ਗਲਤੀ ਹੈ ਨਾ, ਸਾਡੇ ਪੰਜਾਬੀਆਂ ਦੀ ਗਲਤੀ ਹੈ ਨਾ। ਇਹ ਇਹਨਾਂ ਨੂੰ ਕਿਉਂ ਨਹੀਂ ਚਾਹੀਦਾ? ਇਹਨਾਂ ਨੂੰ ਪੰਜਾਬੀਆਂ ਨੂੰ ਇਹ ਚਾਹੀਦਾ ਵੀ ਇਹ ਚੀਜ਼ਾਂ ਨੂੰ ਦੇਖਣਾ ਚਾਹੀਦਾ ਹੈਗਾ, ਵੀ ਇਹ ਚੀਜ਼ਾਂ ਨੂੰ ਰੋਕਣਾ ਚਾਹੀਦਾ ਹੈਗਾ। ਇਹ ਚੀਜ਼ਾਂ ਨੂੰ ਦੇਖ ਕੇ ਆਪਾਂ ਨੂੰ ਇਲਮ ਕਰਨਾ ਚਾਹੀਦਾ ਵੀ ਸਾਡੇ ਪੰਜਾਬੀਆਂ ਦੇ ਉੱਤੇ ਹਮਲੇ ਹੋ ਰਹੇ ਹੈਗੇ ਆ। ਇਹ ਚੀਜ਼ਾਂ ਨੂੰ ਦੂਰ, ਇਹਨਾਂ ਕੋਲੋਂ ਦੂਰ ਰਹਿਣਾ ਚਾਹੀਦਾ ਹੈਗਾ। ਭਈਆਂ ਨੂੰ ਵੀ ਪ੍ਰਵਾਸੀ, ਉਹ ਭਈਆਂ ਨੂੰ ਕਹੂੰਗਾ ਮੈਂ, ਪ੍ਰਵਾਸੀ ਨਹੀਂ ਕਹੂੰਗਾ। ਜਿਹੜੇ ਇਹ ਗੰਦੇ ਲੋਕ ਹੁੰਦੇ ਆ ਨਾ, ਇਹ ਗੰਦੀਆਂ, ਜਿਵੇਂ ਇੱਕ ਮੱਝ ਹੁੰਦੀ ਹੈ ਨਾ, ਸਾਰਿਆਂ ਨੂੰ ਪੂਛਾਂ ਮਾਰ ਮਾਰ ਕੇ ਲਵੇੜ ਦਿੰਦੀ ਹੈਗੀ ਆ। ਇਹ ਜਿਵੇਂ ਇੱਕ ਭਈਆ ਸਾਰੇ ਪ੍ਰਵਾਸੀਆਂ ਨੂੰ ਲਵੇੜੀ ਗੰਦਾ ਕਰੀ ਜਾਂਦਾ, ਪੂਛਾਂ ਮਾਰ ਮਾਰ ਕੇ ਲਵੇੜੀ ਜਾਂਦਾ ਹੈਗਾ ਸਾਰਿਆਂ ਨੂੰ। ਹੁਣ ਸਾਰੇ ਬਦਨਾਮ ਹੋ ਰਹੇ ਬਾਈ ਇਹਦੇ ਵਿੱਚ। ਮੈਂ ਸਾਰੇ ਪ੍ਰਵਾਸੀਆਂ ਨੂੰ ਨਹੀਂ ਕਹਿ ਰਿਹਾ ਹੈਗਾ, ਉਹ ਸ਼ਰਾਰਤੀ ਪ੍ਰਵਾਸੀਆਂ ਨੂੰ ਕਹਿ ਰਿਹਾ ਜਿਹੜੇ ਗੰਦੇ ਲੋਕ ਹੁੰਦੇ ਆ। ਗੰਦੇ ਹੀ ਕਹਾਂਗਾ ਮੈਂ ਤਾਂ ਵੀ ਗੰਦੇ ਲੋਕ ਐਦਾਂ ਦੇ ਸਾਡੇ। ਆਹ ਜਵਾਨ ਮੁੰਡਾ ਹੈਗਾ, ਅੱਜ ਕੀ ਜਵਾਨੀ ਹਜੇ, ਆਹ ਦਾਤ ਨਾਲ ਵਾਹ ਰੋਲਿਆ ਪਿਆ ਹੈਗਾ।
ਬਿਲਕੁਲ, ਬਿਲਕੁਲ।
ਕਿੱਥੇ ਜਾਊ ਸਾਡਾ ਪੰਜਾਬ?
ਵੀ ਤੁਹਾਨੂੰ ਲੱਗਦਾ ਨਹੀਂ ਵੀ ਇਸ ਵਿੱਚ ਜਿਹੜੀ ਹੈ ਅਗਰ ਪੰਜਾਬੀ ਹੀ ਆਪਣਾ ਹੱਥ ਕੱਸਣ ਤਾਂ ਫਿਰ ਇਹ ਸਹੀ ਹੋ ਸਕਦੀਆਂ ਨੇ ਚੀਜ਼ਾਂ?
ਯਾਰ, ਅਸੀਂ ਤਾਂ ਕਹਿੰਦੇ ਹੈਗੇ ਆ ਵੀ ਪੰਜਾਬੀ ਆਪਣੇ ਕੱਸਣ, ਹੱਥ ਕੱਸਣਾ ਚਾਹੀਦਾ, ਇਹਨਾਂ ਨੂੰ ਦੂਰ ਰੱਖਣਾ ਚਾਹੀਦਾ ਇਹਨਾਂ ਤੋਂ। ਵੈਸੇ ਯਾਰ, ਪੰਜਾਬ ਦੇ ਵਿੱਚ ਆਪਣੇ ਨਾ, ਜਿਹੜਾ ਪੰਜਾਬ ਹੈ ਨਾ, ਤੁਸੀਂ ਇੱਥੇ ਦੀ ਗੱਲ ਕਰੀਏ ਨਾ, ਟਰਾਂਸਪੋਰਟ ਨਗਰ ਜਿੱਥੇ ਆਪਾਂ ਖੜੇ ਹੋਏ ਆ, ਇਹ ਟਰਾਂਸਪੋਰਟ ਨਗਰ ਦੇ ਵਿੱਚ ਨਾ ਗੱਡੀਆਂ ਆਉਂਦੀਆਂ ਨੇ ਦੋ ਨੰਬਰ ਦੇ ਭਈਏ, ਭਈਏ ਹੀ ਕਹੂੰ ਮੈਂ, ਪ੍ਰਵਾਸੀ ਨਹੀਂ ਕਹੂੰਗਾ, ਭਈਏ ਦੋ ਨੰਬਰ ਦੇ ਆਉਂਦੇ ਆ। ਉਹਦੇ ਵਿੱਚ ਕੀ ਆਉਂਦਾ, ਇਹਦੇ ਟਰਾਂਸਪੋਰਟ ਨਗਰ ਦੇ ਵਿੱਚ ਪੁੱਛਣ ਵਾਲਾ ਹੋਵੇ ਵੀ ਟਰਾਂਸਪੋਰਟ ਨਗਰ ਦੇ ਵਿੱਚ ਕਿੱਦਾਂ ਗੱਡੀਆਂ, ਬੱਸਾਂ ਕਿੱਦਾਂ ਖੜ ਜਾਣੀਆਂ, ਜਦੋਂ ਆਪਣੇ ਲੁਧਿਆਣੇ ਸ਼ਹਿਰ ਦੇ ਵਿੱਚ ਬੱਸ ਅੱਡਾ ਬਣਿਆ ਹੋਇਆ ਨਾ, ਉੱਥੇ ਕਿਉਂ ਨਹੀਂ ਬੱਸਾਂ ਲਹਿੰਦੀਆਂ ਨੇ? ਇਹ ਦੋ ਨੰਬਰ ਦਾ ਭਈਆ ਜਿਹੜਾ ਆਉਂਦਾ, ਉਹਦੇ ਵਿੱਚ ਚੌਲਾਂ ਦੇ ਵਿੱਚ ਕੀ ਪਤਾ ਅਸਲਾ ਵੀ ਲੈ ਕੇ ਆਉਂਦੇ ਹੋਣ, ਰਿਵਾਲਵਰ ਵੀ ਲੈ ਕੇ ਆਉਂਦੇ ਹੋਣ, ਬੰਬ ਵੀ ਲੈ ਆਉਂਦੇ ਹੋਣ, ਕੀ ਪਤਾ ਲੱਗਦਾ। ਹੁਣ ਯੂਪੀ ਬਿਹਾਰ ਦੇ ਵਿੱਚ ਕਹਿੰਦੇ ਅਸਲਾ 50-50 ਰੁਪਏ ਦਾ, 100-100, 2-2 ਹਜ਼ਾਰ ਦਾ, 3-3 ਹਜ਼ਾਰ ਦਾ ਮਿਲਦਾ, ਮਿਲਦਾ ਨਾ, ਕਹਿੰਦੇ ਆ ਨਾ। ਯੂਪੀ ਬਿਹਾਰ ਦੇ ਵਿੱਚ ਘਰੋਂ ਘਰੀ ਬਣਦਾ ਹੈਗਾ। ਤੇ ਉਹ ਇੱਥੇ ਚੌਲਾਂ ਦੇ ਵਿੱਚ ਲਿਆ ਕੇ ਇੱਥੇ ਲਿਆ ਕੇ ਤਾਂ ਸਾਡੇ ਤਾਂ ਇੱਕ ਪੰਜਾਬੀ ਦੀ ਸਿਰਫ 2000 ਰੁਪਏ ਦੀ ਕੀਮਤ ਹੈ, ਉਹਨਾਂ ਨੇ ਗੋਲੀ ਮਾਰਨੀ ਹੈ, 2000 ਦੀ ਕੀਮਤ ਹੈ। ਸਰਕਾਰ ਇਹ ਚੀਜ਼ਾਂ ਤੇ ਨੱਥ ਕਿਉਂ ਨਹੀਂ ਪਾਉਂਦੀ ਪਈਗੀ? ਇਹ ਚੀਜ਼ਾਂ ਤੇ ਨੱਥ ਪਾਉਣੀ ਚਾਹੀਦੀ ਸਰਕਾਰ ਨੂੰ। ਇਹ ਸਰਕਾਰਾਂ ਸਾਡੀਆਂ ਥੋੜੀਆਂ ਹੀ ਆ ਨਾ, ਅਸੀਂ ਮੰਨਦੇ ਆ ਵੀ ਇਹ ਚੀਜ਼ਾਂ ਜਿਹੜੀਆਂ ਬਹੁਤ ਗਲਤ ਕੰਮ ਹੋ ਰਿਹਾ ਸਾਡੇ ਪੰਜਾਬ ਦੇ ਵਿੱਚ, ਇਹ ਚੀਜ਼ਾਂ ਤੇ ਨੱਥ ਪਾਉਣੀ ਚਾਹੀਦੀ ਆ। ਇਹ ਪ੍ਰਵਾਸੀਆਂ ਨੂੰ ਕਹਿਣਾ ਵੀ ਤੁਸੀਂ ਆਪਣਾ ਕੰਮ ਕਰਨ ਆਏ ਹੋ, ਕੰਮ ਕਰੋ, ਵਧੀਆ ਖਾਓ ਪੀਓ ਯਾਰ, ਐਦਾਂ ਦਾ ਥੋੜੀ ਯਾਰ ਕੰਮ ਕਰਨਾ ਕੰਮ ਕਰੋ, ਇਹ ਥੋੜੀ ਵੀ ਤੁਸੀਂ ਦਾਤ ਲੈ ਕੇ ਮਾਰ ਦੋਗੇ। ਐਡਾ ਕੁ ਵੱਡਾ ਕਿੱਡਾ ਕੁ 1500 ਰੁਪਇਆ ਜੇ ਤੁਸੀਂ ਨਹੀਂ ਦੇਣਾ, ਸਿੱਧੇ ਕਹਿ ਦਿੰਦੇ ਯਾਰ ਤੂੰ ਜਿਹੜਾ ਕੋਈ ਕਰਨਾ ਕਰ ਲੈ, ਇਹ 1500 ਰੁਪਇਆ ਨਹੀਂ ਦੇਣਾਗਾ। 1500 ਰੁਪਏ ਪਿੱਛੇ ਤੁਸੀਂ ਬੰਦਾ ਵਾ ਪਾਗਲ ਕਰ ਦੇਣਾ ਇਹਨਾਂ ਨੇ, ਜੇ ਇਲਾਜ ਨਾ ਸਹੀ ਤਰੀਕੇ ਨਾਲ ਹੋਇਆ ਤਾਂ।
ਜੀ, ਬਹੁਤ ਬਹੁਤ ਸ਼ੁਕਰੀਆ ਵੀ
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਜਿਸ ਤਰੀਕੇ ਨਾਲ ਅਸੀਂ ਗੱਲਬਾਤ ਕੀਤੀ ਹੈ, ਵੀ ਤੁਹਾਨੂੰ ਕੀ ਲੱਗਦਾ, ਤੁਹਾਡੇ ਜਿਹੜੇ ਕਮੈਂਟਾਂ ਦੇ ਵਿੱਚ ਆਪਣਾ ਓਪੀਨੀਅਨ ਜ਼ਰੂਰ ਰੱਖਿਓ ਤੇ ਸਾਨੂੰ ਦੱਸੋ ਵੀ ਕੀ ਇਹ ਸਭ ਕੁਝ ਜੋ ਹੋ ਰਿਹਾ ਉਹ ਇਸ ਟਾਈਮ ਪੰਜਾਬ ਦਾ ਜਿਹੜਾ ਮਾਹੌਲ ਬਣਿਆ ਉਹ ਠੀਕ ਹੈ ਜਾਂ ਨਹੀਂ। ਧੰਨਵਾਦ।